ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਕਬੂਤਰਬਾਜ਼ ਵੀਰਾਂ ਦਾ ਚੈਨਲ ਦੇਖ ਰਹੇ ਸਿੱਧੂ ਕਬੂਤਰ ਕਲੱਬ ਵਿੱਚ ਆਪਦਾ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਕਬੂਤਰ ਜਿਹੜਾ ਫੜਿਆ ਆਪਾਂ, ਉਹਦਾ ਸ਼ੌਂਕ ਕਰਾਉਣਾ। ਤੇ ਆਹ ਤੁਸੀਂ ਦੇਖ ਸਕਦੇ ਹੋ ਜਾਲ ਵਿੱਚ ਪਾਏ ਆ ਕਬੂਤਰ ਬਈ, ਇਹ ਦੋਨੇ ਫੜੇ ਹੋਏ ਆ। ਕਬੂਤਰ ਆਉਂਦੇ ਵਾਲੇ ਆਪਣੇ ਇੱਥੇ ਭੈਣ ਚੋ ਬੈਠਾ ਇੱਕ ਅੱਧਾ ਛਤਰੀ ਤੇ ਬੈਠਾ ਦਿਖ ਜਾਂਦਾ। ਆਪਣੀ ਕਬੂਤਰੀ ਵੀ ਆਂਡੇ ਧਰਨ ਵਾਲੀ ਆ ਦੁਬਾਰਾ, ਲਾਲ ਸਰੀ ਕਬੂਤਰੀ ਜਿਹੜੀ ਆ ਬੈਠੀ ਹੁਣ ਮਾਘ ਛੁੱਟ ਹੋਈ। ਤੇ ਬਈ ਉਹਦੇ ਬੱਚੇ ਵੀ ਨਿਕਲਣ ਵਾਲੇ ਆ ਬਿੰਗੇ ਦੇ। ਤੇ ਤੁਹਾਨੂੰ ਪਤਾ ਹੀ ਆਪਣਾ ਕਬੂਤਰ ਦੇ ਫੰਗ ਖਿੱਚੇ ਸੀ ਬਾਈ, ਪਿਛਲੀ ਵੀਡੀਓ 'ਚ ਨਹੀਂ ਦੇਖਣਾ। ਆਹ ਕਬੂਤਰੀ ਦੇ ਫੰਗ ਆਉਣ ਲੱਗ ਗਏ, ਦੇਖੋ ਉਹਦੀ ਪੂਛ ਵੀ ਆਉਣ ਲੱਗ ਗਈ ਇਹਦੀ। ਦਿਖਾਵਾਂਗੇ ਬਾਈ ਇਹਨਾਂ ਨੂੰ ਮੁੜਾ ਮੁੜੱਪਾ ਵਾਲੀ ਦਵਾਈ ਦੇਵਾਂਗੇ, ਉਹਦੀ ਵੀਡੀਓ ਸਪੈਸ਼ਲ ਬਣਾਵਾਂਗੇ ਕਿ ਕਿਵੇਂ ਮੁੜੱਪਾ ਵਾਲੀ ਦਵਾਈ ਲੱਗਦੀ ਆ ਤੇ ਕਿਵੇਂ ਅਗਲੇ ਦਿਨ ਇਹਨਾਂ ਨੂੰ ਕੀ ਦੇਣਾ ਗਾ ਤੇ ਕਦੋਂ ਲੱਗਣੀ ਆ ਵੀਡੀਓ, ਕਦੋਂ ਲੱਗਣੀ ਆ ਮੁੜੱਪਾ ਵਾਲੀ ਦਵਾਈ। ਤੇ ਆਪਾਂ ਨੂੰ ਤੁਹਾਨੂੰ ਖੁੱਡੇ ਇੱਕ ਕਬੂਤਰ ਦਾ ਸ਼ੌਂਕ ਕਰਾਉਣਾ। ਆਹ ਕਬੂਤਰ ਆ ਬਾਈ ਹਰੀਆਂ ਅੱਖਾਂ ਦਾ, ਇਹ ਜੇ ਕਬੂਤਰ ਘੱਟ ਹੀ ਮਿਲਦੇ ਆ ਹਰੀਆਂ ਅੱਖਾਂ ਦੇ। ਇਹ ਅੱਖ ਦੇਖੋ ਤੁਸੀਂ, ਨੀਲੀ ਦੀਦੀ ਹੋਊਗੀ ਪਰ ਹਰੀ ਅੱਖ ਆ ਨੀਲੀ ਜੀ, ਮੈਨੂੰ ਪਤਾ ਨਹੀਂ ਹਰੀਆਂ ਦਾ ਪਤਾ ਨੀਲੀਆਂ ਦਾ ਕੁਛ ਪਤਾ ਨਹੀਂ। ਦੇਖੋ ਤੁਸੀਂ ਅੱਖ ਦੀ, ਇੱਕ ਮਿੰਟ, ਆਹ ਦੇਖੋ ਤੁਸੀਂ ਨੀਲੀ ਅੱਖ ਜੀ ਆ। ਤੇ ਜੇ ਕਿਸੇ ਕੋਲ ਵੀ ਕਬੂਤਰੀ ਹੋਈ ਹੈ ਜੀ, ਸ਼ਾਹ ਅੱਖੀ ਹੋਵੇ ਭਲਾ ਨੀਲੀ ਹੋਵੇ ਹਰੀਆਂ ਹੋਵੇ, ਜੋੜਾ ਲਾਉਣਾ ਯਾਰ ਆਪਾਂ ਇਹਨਾਂ ਕਬੂਤਰ ਕੱਲਾ ਦੱਸਿਓ ਯਾਰ ਜੇ ਵੇਚਣੀ ਹੋਈ ਕਿਸੇ ਨੇ। ਇੱਕ ਉਹ ਪੱਠੀ ਆਪਣੀ ਬੈਠੇ ਛਤਰੀ ਤੇ, ਤੇ ਉਹਨੂੰ ਲਾ ਲੈਂਦੇ ਆ ਬਾਈ। ਤੇ ਤੁਹਾਨੂੰ ਕਬੂਤਰ ਸ਼ੌਂਕ ਕਰਾਉਂਦੇ ਆ। ਆਹ ਕਬੂਤਰ ਆ ਪੀਲੀ ਅੱਖਾਂ ਲਾਲ ਚੀਨਾ ਵੱਡਾ ਕਬੂਤਰ, ਦੇਖੋ ਜੀ। ਤੇ ਉਹ ਕਿਵੇਂ ਲੱਗਾ ਲਾਲ ਚੀਨਾ ਵੱਡਾ ਕਬੂਤਰ। ਤੇ ਬਈ ਆ ਦਿਖਾਉਣਾ ਤੁਹਾਨੂੰ ਪੈਰ, ਪੈਰ ਤੇ ਯਾਰ ਸੱਟ ਹੀ ਲੱਗੀ ਆ ਮਾੜੀ ਕੁ। ਆਹ ਦੇਖੋ ਸੁੱਜਿਆ ਪਿਆ ਪੈਰ, ਕਿਸੇ ਨੇ ਠੱਲ ਠੁੱਲ ਪਾਈ ਸੀ ਉਹ ਲਾਈ ਹੋਊਗੀ ਯਾਰ ਬਈ। ਐਂ ਨਾ ਕਰਿਆ ਕਰੋ ਯਾਰ ਕਬੂਤਰਾਂ ਦੇ ਠੱਲਾਂ ਐਂ ਖਿੱਚ ਕੇ ਨਾ ਲਾਇਆ ਕਰੋ ਬਈ, ਇਹ ਵੀ ਜਾਨਵਰ ਆ, ਇਹਨਾਂ ਦੇ ਵੀ ਦਰਦ ਹੀ ਹੁੰਦਾ। ਤੇ ਤੁਹਾਨੂੰ ਦੂਜਾ ਫੜ ਕੇ ਦਿਖਾ। ਤੇ ਆਹ ਬਈ ਆਪਣਾ ਦੂਜਾ ਕਬੂਤਰ ਜਿਹੜਾ ਫੜਿਆ ਪਿਆ, ਰੋਜਾ ਕਬੂਤਰ ਆ, ਨੀਲਾ ਜਿਹਾ ਝਾੜ ਪਾਈ ਬੈਠਾ, ਚਿੱਟੀਆਂ ਅੱਖਾਂ ਨਾਲ ਕਾਲੀ ਨੁੱਕ ਤੇ ਕਾਲੀਆਂ ਨੰਦਰਾਂ ਨੇ ਬਈ। ਥੋੜ੍ਹੇ ਪੈਰਾਂ ਤੇ ਮੌਜ ਜੀ ਦਿਖਾਉਂਦਾ ਗਾ, ਭੈਣ ਨਾ ਫੜਿਆ ਨਹੀਂ ਜਾਂਦਾ। ਆਹ ਦੇਖੋ ਤੁਸੀਂ, ਇਹਦੇ ਆਪਾਂ ਚਾਰ ਚਾਰ ਜਿਹੜੇ ਫੰਗ ਖਿੱਚੇ ਵੇ ਆ। ਤੇ ਇਹਨੂੰ ਵੀ ਆਪਾਂ ਡੱਕ ਕੇ ਦੇਖਣਾ ਆਹ ਸੀਜ਼ਨ 'ਚ, ਜੇ ਵਧੀਆ ਉੱਡਿਆ ਬਈ ਬਾਜੀ ਲਈ ਤਿਆਰ ਕਰ ਲਾਂਗੇ ਇਹਨੂੰ। ਦੇਖੋ ਤੁਸੀਂ ਇਹ ਫੰਗ ਆਉਣ ਨਹੀਂ ਲੱਗੇ, ਗੁੱਲੇ ਕੱਢਣ ਨਹੀਂ ਲੱਗਿਆ ਜੀ। ਤੇ ਬਈ ਆਹ ਪੱਠੀ ਲਾ ਦਾਂ ਫੇਰ ਦਿਖਾਉਣਾ ਤੁਹਾਨੂੰ, ਪੱਠੀ ਬੈਠੀ ਆ ਸਾਰੀ, ਤੁਹਾਨੂੰ ਲਾ ਦੀ ਅੰਦਰ ਕਰਦੀ ਤੁਹਾਨੂੰ ਵੀ ਕਰਦੇ ਅੰਦਰ ਬਈ, ਅੰਦਰ ਕਰਨ ਨਹੀਂ ਕਰੀ ਜਾਂਦਾ ਰੋਜਾ। ਆਹ ਬੈਠੀ ਆ ਫੱਟੀ ਨੂੰ ਚੱਕੀਏ। ਆਹ ਪੱਠੀ ਆ ਬਈ ਆਪਣੇ ਘਰ ਦੀ, ਘਰ ਦੀ ਆ ਤੇਰੇ ਯਾਰ, ਮਾਂ ਪਿਓ ਹੈ ਨਹੀਂ ਆਪਣੇ ਕੋਲ, ਕਿਸੇ ਨੇ ਦਿੱਤੇ ਵੇ ਬੱਚੇ ਕਢਾਉਣ ਨੂੰ। ਆ ਘਰ ਦੀ ਪੱਠੀ ਆ, ਇੰਨੀ ਨਹੀਂ ਖਾਸ ਨਹੀਂ ਉੱਡਦੀ ਯਾਰ। ਕਬੂਤਰ ਬਾਈ ਫੜੇ ਸੀ ਦੋਨੇ ਮੇਰੇ, ਉਹਨਾਂ ਦੀ ਬੱਚੀ ਪੱਠੀ ਆ ਤੇ ਪੱਧਰ ਜੀ ਉੱਡਦੀ ਆ, ਉੱਚੀ ਜਾਂਦੀ ਨਹੀਂ ਹੈ ਬਾਈ, ਉੱਚੀ ਜਾਂਦੀ ਨਹੀਂ ਭੈਣ ਨਹੀਂ। ਇਹਦਾ ਪਿਓ ਵੀ ਐਂ ਹੀ ਉੱਡਦਾ ਗਾ ਪੱਧਰ, ਆਪਣੇ ਹੀ ਲੱਗਾ ਵਾ, ਉਹ ਛੋਟਾ ਹੁੰਦਾ ਲੱਗਿਆ ਵਾ ਭੈਣਾ ਭੈਣਾ ਜਿਹਦਾ ਹੈਗਾ ਉਹ ਲੈ ਜਾਂਦਾ ਉੱਥੋਂ, ਫੇਰ ਉੱਡ ਕੇ ਆਪਣੇ ਕੋਲ ਹੀ ਆ ਜਾਂਦਾ। ਬਾਕੀ ਕਰੋ ਸ਼ੌਂਕ ਯਾਰ। ਬਾਈ ਇਸ ਗੱਲ ਦਾ ਵੀ ਧਿਆਨ ਰੱਖਿਆ ਕਰੋ ਬਾਈ, ਜਿੰਨਾ ਤੁਸੀਂ ਫੰਗ ਫੰਗ ਖਿੱਚਿਆ ਕਬੂਤਰਾਂ ਦੇ ਯਾਰ, ਉਹਨਾਂ ਨੂੰ ਖੁਰਾਕ 'ਚ ਬਈ ਸਰ੍ਹੋਂ ਜ਼ਰੂਰ ਪਾਇਓ। ਸਰ੍ਹੋਂ ਨਾਲ ਪਰਾਂ ਦੀ ਸੈਨ, ਪਰਾਂ ਦੇ ਜਿਹੜੇ ਫੰਗ ਹੁੰਦੇ ਆ ਉਹ ਸੈਨ ਵਧ ਜਾਂਦੀ ਆ ਅਤੇ ਪਰ ਬਾਹਲੀ ਛੇਤੀ ਆਉਂਦੇ ਆ ਬਾਈ ਕਬੂਤਰਾਂ ਦੇ। ਅਤੇ ਕਣਕ ਅਤੇ ਸਰ੍ਹੋਂ ਇਹ ਆ ਆ ਦੋ ਹੀ ਆ, ਇਹ ਚੀਜ਼ਾਂ ਪਾਇਆ ਕਰੋ ਅਤੇ ਫਿਰ ਦੇਖਿਓ ਤੁਸੀਂ, ਨਾਲੇ ਕਬੂਤਰ ਨਰ ਅੰਦਰੋਂ ਭਰ ਦੇਣਗੇ ਕਬੂਤਰ, ਨਾਲੇ ਸੁੱਕਣ ਲੱਗ ਜਾਂਦਾ ਜਦੋਂ ਫੰਗ ਨਵੇਂ ਆਉਂਦੇ ਆ। ਅਤੇ ਜਿਹੜੇ ਨਵੇਂ ਕਬੂਤਰਬਾਜ਼ਾਂ ਨੂੰ ਨਹੀਂ ਪਤਾ, ਅਤੇ ਨਵ ਜਿਹੜੇ ਨਵੇਂ ਫੰਗ ਆਉਂਦੇ ਆ ਅਤੇ ਸਾਰਾ ਜ਼ੋਰ ਉਹਦਾ ਫੰਗਾਂ 'ਤੇ ਹੀ ਹੁੰਦਾ ਗਾ, ਥੋੜ੍ਹਾ ਤਾਂ ਹੱਡੀ ਕੱਢੂਗਾ ਵੀ ਕਬੂਤਰ, ਟੈਨਸ਼ਨ ਨਾ ਲਿਓ ਐਂ ਸੋਕਾ ਪੈ ਗਿਆ ਅਤੇ ਫਿਰ ਆਪੇ ਠੀਕ ਹੋ ਜਾਣਾ ਨੇ। ਇਹਨਾਂ ਨੂੰ ਕਰਦੀ ਅੰਦਰ ਚੱਕ ਕੇ ਜਾਲ, ਇੱਧਰੋਂ ਚੱਕ ਦੇ। ਚੱਲ ਬਾਈ ਚੱਲ ਚੱਲ ਪੁੱਤ ਚੱਲ। ਵਿਚਾਰਾ ਲੰਗ ਮਾਰਦਾ ਯਾਰ ਭਾਈ, ਕਿਹਦੇ ਭੈਣ ਨਾਲ ਸ਼ਾਇਦ ਤਰਸ ਆਈ ਜਾਂਦਾ। ਦੇਖੋ ਯਾਰ ਤੁਸੀਂ, ਪੈਰ ਇੱਕ ਪੈਰ ਥੱਲੇ ਨਹੀਂ ਲਾਉਂਦਾ, ਦੇਖੋ ਵਿਚਾਰਾ ਯਾਰ। ਐਂ ਠੱਲ ਲਾਈ ਸੀ ਕਿਸੇ ਨੇ ਇਹਦੇ ਪਈ ਹੋ ਗਈ ਯਾਰ ਭਾਈ, ਠੱਲ ਲਾਉਣ ਦੀ ਲੋੜ ਕੀ ਸੀ ਬਾਈ। ਦੇਖੋ ਬਾਈ ਰੋਜਾ ਰਿਲੈਕਸ ਹੋ ਗਿਆ ਅੰਦਰ। ਤਾਂ ਯਾਰ ਮੇਰੇ ਵੀਰੋ ਨੀਲੀ ਵਾਲਾ ਉੱਡ ਗਿਆ ਯਾਰ, ਖੁੱਡੇ 'ਚ ਨਿਕਲ ਗਿਆ। ਹੁਣ ਦਾਣੇ ਟੈ ਦਾਣੇ ਪਾਉਣ ਆਇਆ ਸੀ ਮੈਂ ਹੱਥ ਨੇ, ਆਹ ਫਿਰਦਾ ਬਾਈ, ਦੇਖਦਾ ਹੋਊਗਾ। ਇੱਕ ਮਿੰਟ, ਸਫੈਦਿਆਂ ਉੱਤੇ ਫਿਰਦਾ। ਹੁਣ ਤਾਂ ਯਾਰ ਉਹ ਤੋਂ ਲੈ ਕੇ ਆਉਣਾ ਪਊ, ਜੇ ਆਪ ਆਉਂਦਾ ਅੱਜ ਵਧੀਆ ਗੱਲ ਆ, ਨਹੀਂ ਤਾਂ ਫਿਰ ਉਹ ਤੋਂ ਲਈ ਆਉਣਾ ਆਪਾਂ। ਤੇ ਆਹ ਦੇਖੋ ਮੈਂ ਦਾਣੇ ਪਾਉਣ ਆਇਆ ਸੀ ਇਹਨਾਂ ਨੂੰ ਤੇ ਭੈਣ ਖੁੱਡੇ ਨਿਕਲ ਗਿਆ ਯਾਰ ਪਿੱਛੋਂ ਦੀ। ਪੱਠੀ ਲਾਤੀ ਛਤਰੀ ਤੇ, ਤੇ ਦੇਖਦੇ ਆ ਉਹਨੂੰ ਦੇਖ ਕੇ ਆਉਂਦਾ ਕਿ ਨਹੀਂ, ਭੜਕਾਵਾਂਗੇ ਤੇ ਦੇਖਦੇ ਆਉਂਦਾ ਕਿ ਨਹੀਂ। ਪਹਿਲਾਂ ਤਾਂ ਵੀ ਜਦੋਂ ਨਿਕਲਿਆ ਸੀ ਛਤਰੀ ਤੇ ਬਹਿ ਗਿਆ ਸੀ, ਆਪਾਂ ਛਤਰੀ ਤੇ ਫੇਰ ਲਾ ਲਿਆ ਸੀਗਾ। ਹੁਣ ਮੇਰਾ ਖਾਸ ਸਿੱਧਾ ਹੀ ਵਗ ਗਿਆ ਯਾਰ ਭੈਣ ਨਾਲ ਉੱਧਰ ਹੀ। ਕਬੂਤਰ ਛੱਡ ਤੇ ਯਾਰ ਜਿਹਦਾ ਸੀਗਾ ਉਹਦਾ, ਤਿੰਨ ਕਬੂਤਰ ਉੱਡੀ ਜਾਂਦੇ ਆ, ਇੱਕ ਆਪਣਾ ਉਹਨਾਂ ਚੋਂ ਨੀਲੀ ਅੱਖਾਂ। ਤਾਂ ਬਾਈ ਯਾਰ ਕਰਦੇ ਆ ਵੀਡੀਓ the and ਤੇ ਮਿਲਦੇ ਆ ਅਗਲੇ ਵਲੌਗ 'ਚ, ਤੇ ਦੱਸੋ ਦੱਸਾਂਗੇ ਤੁਹਾਨੂੰ ਇਹ ਕਬੂਤਰ ਜਦੋਂ ਸਰ ਹੋ ਗਿਆ ਮੋਟਾਪਾ ਵਾਲੀ ਦਵਾਈ ਕਿਵੇਂ ਲੱਗਦੀ ਆ। ਤਾਂ ਯਾਰ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨੋਟੀਫਿਕੇਸ਼ਨ ਵਾਲਾ ਘੰਟਾ ਦਬਾ ਦਿਓ, ਤਾਂ ਕਿ ਸਾਡੇ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਕੋਲ ਪਹੁੰਚ ਜੂਗਾ। ਚੱਲਦੇ ਕਰਦੇ ਐਂਡ।